ਪੁੱਛੇ ਤਾਂ ਸੋਲਾਂ ਸਤਾਰਾਂ ਮਾਡਲ ਜਿੰਨਾ ਸੋਹਣਾ ਪਿਆ।
ਹਾਂ ਹਾਂ ਹੈਗਾ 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 ਬਿਲਕੁਲ ਜੀ, ਕੋਈ ਸ਼ੱਕ ਨਹੀਂ।
ਮਾਡਲ ਚੌਦਾਂ ਵੀਰੇ, ਜੇ ਤੁਹਾਨੂੰ ਨਾ ਦਸੀਏ ਤਾਂ ਤੁਸੀਂ ਸੋਲਾਂ ਸਤਾਰਾਂ ਮਾਡਲ ਹੀ ਸਮਝੋਗੇ।
ਚੌਦਾਂ ਪਰ ਕੰਡੀਸ਼ਨ। ਹਾਂਜੀ ਹਾਂ ਬਿਲਕੁਲ, ਬਹੁਤ ਸਾਫ਼ ਹੈ ਟਰੈਕਟਰ ਮਾਡਲ ਦੇ ਹਿਸਾਬ ਨਾਲ ਜੀ।
ਬਈ ਪੈਸੇ ਲੱਗੇ ਹੋਏ ਨੇ ਉੱਪਰ। ਬਾਕੀ
ਪੈਸੇ ਬਹੁਤ ਲੱਗੇ ਜੀ, ਉੱਪਰ ਦਿਖਦੀ ਨੇ ਬਾਕੀ।
ਵੀਰੋ ਤੁਹਾਡੀ ਰੀਝ ਹੁੰਦੀ ਵੀ ਸਵਰਾਜ ਪੂਰਾ ਸੋਹਣਾ ਟਰੈਕਟਰ ਲੈ ਕੇ ਆਓ, ਪੂਰਾ ਸੋਹਣਾ ਟਰੈਕਟਰ ਆ। ਤੇ ਕਿੰਨੇ ਦਾ ਮਿਲ ਜੂਗਾ ਜੀ ਇਹ ਜੀ ਇਹਦੇ?
ਇਹ ਸੱਤ ਰੇਟ ਹੈ ਤਿੰਨ ਲੱਖ ਪੈਂਤੀ ਹਜ਼ਾਰ, ਉੱਨੀ ਵੀਹ ਮਾਡਲ ਹੈ ਜੀ ਇਹ।
ਉੱਨੀ ਵੀਹ ਮਾਡਲ ਆ।
ਹਾਂਜੀ ਹਾਂਜੀ, ਛੋਟੇ ਕੰਮ ਵਾਸਤੇ ਬਹੁਤ ਵਧੀਆ ਟਰੈਕਟਰ, ਰਿਵਰਸ ਸਪੀਡ 'ਚ ਹੁੰਦਾ ਜੀ। ਕੀ ਨਹੀਂ ਨਹੀਂ, ਵੈਸੇ ਮੌਸਮ ਦੇ ਹਿਸਾਬ ਨਾਲ ਹੋ ਜਾਂਦਾ ਜੀ।
ਲੈ ਜਾ, ਕਿਉਂ ਚੱਲੀ ਜਾਂਦਾ?
ਆ ਮੰਨ ਲਓ ਠੰਡ, ਹਾਂਜੀ ਹਾਂਜੀ ਹਾਂ ਹੋ ਜਾਂਦਾ, ਕਿਉਂ ਬਾਹਰ ਅੰਦਰ ਤੁਰੇ ਫਿਰਦੇ ਮਾੜਾ ਮੋਟਾ ਹੋ ਜਾਂਦਾ ਜੀ।
ਠੰਡ ਠੰਡ ਮੰਨ ਗਿਆ। ਲਓ ਜੀ, ਬਾਈ ਨੂੰ ਸਪੋਰਟ ਕਰੋ, ਬਾਈ ਠੰਡ ਮੰਨ ਗਿਆ ਕਿ ਕੋਈ ਟਰੈਕਟਰ ਧੱਕੇ ਨਾਲ ਘੱਟ ਘੁੱਟ ਰੇਟ 'ਚ ਲੈ ਗਿਆ, ਇਹੋ ਜਿਹੀ ਗੱਲ।
ਨਹੀਂ ਨਹੀਂ, ਨਾ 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 ਬਾਈ, ਕੋਈ ਇੱਦਾਂ ਦੀ ਨਹੀਂ ਗੱਲ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਫੇਰ ਗੁਰੀ ਬਾਈ ਕੋਲੇ ਪਹੁੰਚੇ ਹਾਂ। ਸਭ ਤੋਂ ਪਹਿਲਾਂ ਗੁਰੀ ਬਾਈ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਆਪਣੀ ਵੀਡੀਓ ਦੇ ਵਿੱਚ ਅੱਜ ਫੇਰ ਆਪ ਜਲਦੀ ਵੀਡੀਓ ਨਵੀਂ ਲੈ ਕੇ ਆਇਆ।
ਹੋਰ ਬਾਈ ਠੀਕ ਹੋ?
ਹੋ ਠੀਕ ਹੋ ਵੀਰੇ ਗੁਰੀ?
ਹਾਂਜੀ ਵਧੀਆ ਵੀਰੇ, ਠੀਕ ਠਾਕ।
ਤੇ ਵੀਰੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੁਰੀ ਕਿੰਨੇ ਟਰੈਕਟਰ ਲੈ ਕੇ ਆਏ ਹਾਂ?
ਟਰੈਕਟਰ ਹੋਣਗੇ ਜੀ ਪੰਦਰਾਂ ਕੁ ਟਰੈਕਟਰ ਦਿਖਾਵਾਂਗੇ।
ਠੀਕ ਹੈ ਜੀ, ਪੰਦਰਾਂ ਕੁ ਟਰੈਕਟਰ ਲੈ ਕੇ ਆਇਆਂਗੇ।
ਹਾਂਜੀ ਹਾਂਜੀ
ਤੇ ਟਰੈਕਟਰ ਜਿਹੜੇ ਬਾਈ ਪੂਰੀ ਅੱਜ ਰੀਝ ਨਾਲ ਦੇਖਣ ਵਾਲੇ ਨੇ, ਸਾਰੇ ਟਰੈਕਟਰ ਸੋਹਣੇ ਸੋਹਣੇ ਲੈ ਕੇ ਆਇਆ ਨਾ ਬਾਈ ਗੁਰੀ?
ਹਾਂਜੀ ਹਾਂ, ਬਹੁਤ ਉੱਚੇ ਮਾਡਲ ਟਰੈਕਟਰ, ਸਾਫ਼ ਸੁਥਰੇ ਟਰੈਕਟਰ।
ਠੀਕ ਹੈ ਜੀ।
ਹਾਂਜੀ
ਸਭ ਤੋਂ ਪਹਿਲਾਂ ਗੁਰੀ ਬਾਈ ਗੱਲ ਕਰਦੇ ਆ Jhondear ਦੀ।
ਹਾਂਜੀ, Jhondear ਦਿਖਾ ਦਿਓ ਜੀ। ਇਹ ਚੌਦਾਂ ਮਾਡਲ ਟਰੈਕਟਰ ਹੈ।
ਹਾਂਜੀ, ਠੀਕ ਹੈ ਜੀ।
ਹਾਂਜੀ, ਹੈ ਇਹ ਪੰਜਾਹ ਪੰਜਾਹ ਡੀ ਟਰੈਕਟਰ, ਚੌਦਾਂ ਮਾਡਲ ਹੈ ਤੇ ਪਰ ਇਹਦੇ ਉੱਤੇ ਰੁਪਈਆ ਵਧੀਆ ਖਰਚਿਆ ਹੋਇਆ ਪਾਰਟੀ ਦਾ। ਇਹਨੂੰ ਟਰਬੋ ਵਗੈਰਾ ਵੀ ਲੱਗੀ ਹੈ ਜੀ, ਬਾਕੀ ਟਾਇਰਾਂ ਟੂਰਾਂ ਦਾ ਤੇ ਅਸੈਸਰੀ ਬਹੁਤ ਲੱਗੀ ਹੈ ਟਰੈਕਟਰ ਤੇ।
ਤੇ ਸੋਹਣਾ ਜੇ ਕਹਿ ਦਈਏ ਬਈ ਗੁਰੀ, ਸੱਚ ਪੁੱਛੇ ਤਾਂ ਸੋਲਾਂ ਸਤਾਰਾਂ ਮਾਡਲ ਜਿੰਨਾ ਸੋਹਣਾ ਪਿਆ।
ਹਾਂਜੀ ਹਾਂ ਹਾਂ ਹੈਗਾ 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 ਬਿਲਕੁਲ ਜੀ, ਕੋਈ ਸ਼ੱਕ ਨਹੀਂ।
ਮਾਡਲ ਚੌਦਾਂ ਵੀਰੇ, ਜੇ ਤੁਹਾਨੂੰ ਨਾ ਦਸੀਏ ਤਾਂ ਤੁਸੀਂ ਸੋਲਾਂ ਸਤਾਰਾਂ ਮਾਡਲ ਹੀ ਸਮਝੋਗੇ।
ਚੌਦਾਂ ਪਰ ਕੰਡੀਸ਼ਨ। ਹਾਂਜੀ ਹਾਂ ਬਿਲਕੁਲ, ਬਹੁਤ ਸਾਫ਼ ਹੈ ਟਰੈਕਟਰ ਮਾਡਲ ਦੇ ਹਿਸਾਬ ਨਾਲ ਜੀ।
ਬਈ ਪੈਸੇ ਲੱਗੇ ਹੋਏ ਨੇ ਉੱਪਰ।
ਪੈਸੇ ਬਹੁਤ ਲੱਗੇ ਜੀ, ਉੱਪਰ ਦਿਖਦੀ ਨੇ ਬਾਕੀ।
ਠੀਕ ਹੈ ਜੀ।
ਤੇ ਚਲਾਈ ਚਲੂਈ ਦਾ ਬਹੁਤ ਚੰਗਾ ਟਰੈਕਟਰ ਜੀ।
ਤੇ ਠੀਕ ਹੈ ਜੀ।
ਹਾਂਜੀ, ਇਹਦੀ ਚਾਰ ਪੰਤਾਲੀ ਡਿਮਾਂਡ ਹੈ ਜੀ।
ਤੇ ਰੇਟ ਕੀ ਰਹਿ ਜੂ ਇਹਦਾ? ਚਾਰ ਪੰਤਾਲੀ ਡਿਮਾਂਡ ਆ, ਮੌਕੇ ਤੇ ਮਾਨਤਾਨ ਹੋ ਜੂਗਾ।
ਹਾਂਜੀ, ਹੋ ਜੂ ਹੋ ਜੂ, ਜਦੋਂ ਕੋਈ ਪਾਰਟੀ ਆਉਂਦੀ ਸੌਦਾ ਹੋ ਜਾਂਦਾ, ਕੋਈ ਗੱਲ ਨਹੀਂ।
ਠੀਕ ਹੈ ਜੀ। ਲਓ ਜੀ, ਕਰ ਲਿਓ ਕੰਟੈਕਟ। ਤੇ ਉਸ ਤੋਂ ਬਾਅਦ ਆ ਗਿਆ ਜੀ ਮਹਿੰਦਰਾ ਯੋਵੋ ਪੰਜ ਸੌ ਪਚਾਸੀ, ਤੇ ਇਹ ਕਿੰਨਾ ਮਾਡਲ ਹੈ ਜੀ?
ਇਹ ਤੇਈ ਚੌਵੀ ਮਾਡਲ ਹੈ ਜੀ।
ਠੀਕ ਹੈ ਜੀ।
ਹਾਂਜੀ
ਲਓ ਜੇ ਕੋਈ ਬਾਈ ਨਵਾਂ ਲੈਣ ਦਾ ਸੋਚਦਾ ਤਾਂ ਇੱਕ ਵਾਰੀ ਜ਼ਰੂਰ ਆ ਕੇ ਦੇਖ ਲੈਣਾ ਵੀਰੇ।
ਜ਼ਰੂਰ, ਹਾਂ ਕਰੇ ਜੀ ਗੌਰ, ਇਹ ਤੇ ਫਾਇਦਾ ਹੋ ਸਕਦਾ।
ਹਾਂ, ਕਿਸੇ ਦੀ ਰੀਝ ਹੁੰਦੀ ਆ ਵੀ ਆਪਾਂ ਪੰਜ ਸੌ ਪਚਾਸੀ ਲੈਣਾ, ਤੇ ਉਹ ਬਾਈ ਨਵੇਂ ਚੋਂ ਤੁਹਾਡਾ।
ਹਾਂ, ਮਾਰਕੀਟ ਬਹੁਤ ਆਈ, ਟਰੈਕਟਰ ਦੀ ਡਿਮਾਂਡ ਬਹੁਤ ਹੋ ਰਹੀ ਹੈ ਇਹਦੀ ਫੋਰ ਵੀਲ ਡਰਾਈਵ 'ਚ।
ਬਿਲਕੁਲ ਠੀਕ ਹੈ ਜੀ।
ਹਾਂਜੀ ਹਾਂ, ਬਹੁਤ ਡਿਮਾਂਡ ਚੱਲ ਰਹੀ ਹੈ ਇਹਦੀ।
ਠੀਕ ਹੈ ਜੀ। ਇਹ ਕੁਛ ਕੁ ਘੰਟੇ ਹੀ ਚੱਲਿਆ ਹੋਊ ਜੀ?
ਹਜ਼ਾਰ ਘੰਟੇ ਤੋਂ ਅੰਦਰ ਹੀ ਚੱਲਿਆ ਜੀ।
ਲਓ ਜੀ, ਹਜ਼ਾਰ ਘੰਟੇ ਤੋਂ ਅੰਦਰ ਹੀ ਚੱਲਿਆ ਹੋਇਆ ਹੈਗਾ ਟਰੈਕਟਰ। ਤੇ ਰੇਟ ਕੀ ਰਹਿ ਜੂ ਜੀ?
ਰੇਟ ਇਹਦੀ ਡਿਮਾਂਡ ਆਈ ਛੇ ਲੱਖ ਪੰਤਾਲੀ ਹਜ਼ਾਰ ਰੁਪਈਆ।
ਛੇ ਲੱਖ ਪੰਤਾਲੀ ਹਜ਼ਾਰ ਡਿਮਾਂਡ ਹੈ ਜੀ। ਬਾਕੀ ਮੌਕੇ ਤੇ ਜਦੋਂ ਪਾਰਟੀ ਆਉਂਦੀ ਆ ਰੇਟ ਹੋ ਜਾਂਦਾ ਹੁੰਦਾ, ਇਹ ਇੱਕ ਡਿਮਾਂਡ ਹੁੰਦੀ ਆ।
ਹੋ ਜਾਂਦਾ ਹੁੰਦਾ ਜੀ ਕੋਈ। ਹਾਂਜੀ,
ਤੇ ਉਸ ਤੋਂ ਬਾਅਦ ਹੈਗਾ ਜੀ ਨੌ ਸੌ ਤਰੇਹਠ, ਇਹ ਮਾਡਲ ਜੀ।
ਇਹ ਹੈਗਾ ਜੀ ਵੀਹ ਇੱਕੀ ਮਾਡਲ।
ਠੀਕ ਹੈ ਜੀ।
ਹਾਂਜੀ, ਥ੍ਰੀ ਸਪੀਡ 'ਚ ਹੀ ਆਉਂਦਾ ਜੀ ਇਹ ਵੈਸੇ, ਫੁੱਲ ਟੌਪ ਮਾਡਲ ਹੈ ਤੇ ਪੰਜਾਬ ਦਾ ਨੰਬਰ ਹੈ ਜੀ, ਪਹਿਲੇ ਮਾਲਕ ਦਾ ਇਹ, ਪਹਿਲੀ ਪਾਰਟੀ ਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। Punjab number, ਪਹਿਲੇ ਮਾਲਕਾਂ ਦੇ ਨਾਮ। ਤੇ ਰੇਟ ਇਹਦਾ ਕੀ ਰਹਿ ਜੂ ਜੀ?
ਇਹਦਾ ਛੇ ਪਚਵੰਜਾ ਜੀ ਡਿਮਾਂਡ।
ਛੇ ਲੱਖ ਤੇ ਪਚਵੰਜਾ ਹਜ਼ਾਰ, ਬਾਕੀ ਮੌਕੇ ਤੇ ਮਾਨਤਾਨ ਹੋ ਜੂ।
ਹਾਂਜੀ, ਮਾਨਤਾਨ ਹੋ ਜੂ, ਕੋਈ ਗੱਲ ਨਹੀਂ।
ਤੇ ਉਸ ਤੋਂ ਬਾਅਦ ਫੇਰ ਮਹਿੰਦਰਾ ਆ ਗਿਆ ਜੀ, ਤੇਈ ਮਾਡਲ।
ਇਹ ਤੇਈ ਮਾਡਲ ਹੈ ਜੀ, ਛੇ ਸੌ ਪੰਜ ਸੈਂਟਰ ਗੇਅਰ ਦਾ ਟਰੈਕਟਰ ਹੈ ਜੀ ਇਹ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ ਕੀ ਡਿਮਾਂਡ ਹੈ ਜੀ ਇਹਦੀ?
ਡਿਮਾਂਡ ਇਹਦੀ ਹੈਗੀ ਛੇ ਲੱਖ ਪੰਤਾਲੀ ਹਜ਼ਾਰ ਰੁਪਏ ਜੀ।
ਛੇ ਲੱਖ ਤੇ ਪੰਤਾਲੀ ਹਜ਼ਾਰ ਡਿਮਾਂਡ ਆ, ਬਾਕੀ ਮੌਕੇ ਤੇ ਹੋ ਜੂ। ਬਾਕੀ ਟਾਇਰ ਟੂਰ ਤੁਸੀਂ ਵੀਡੀਓ 'ਚ ਦੇਖੀ ਜਾਂਦੇ ਹੋ, ਨਾਲ ਦੇ ਨਹੀਂ ਟਾਇਰ?
ਐਮ ਆਰ ਐਫ ਦੇ ਨਾਲ ਦੇ ਜੀ, ਨਾਲ ਦੇ ਅਗਲੇ ਦੁਬਾਰੇ ਪਏ ਹੋਏ, ਮੂਹਰੇ ਵੱਡੇ ਪਵਾਏ ਹੋਏ ਨੇ ਉਹਨਾਂ ਦੇ ਹਜ਼ਾਰ ਸੋਲਾਂ ਦੇ।
ਲਓ ਜੀ ਨਾਲ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਬਾਕੀ ਕੰਡੀਸ਼ਨ ਤੁਸੀਂ ਦੇਖ ਲਈ। ਉਸ ਤੋਂ ਬਾਅਦ ਆ ਗਿਆ ਪੰਜਾਹ ਦਾ ਸੋਨਾਲੀਕਾ ਜੀ, ਤੇ ਇਹ ਮਾਡਲ ਕਿੰਨਾ ਜੀ?
ਇਹ ਇੱਕੀ ਮਾਡਲ ਹੈ ਜੀ।
ਇੱਕੀ ਮਾਡਲ ਆ, ਤੇ ਗੱਲ ਕਰੀਏ ਰੇਟ ਦੀ ਜੀ,
ਰੇਟ ਇਹਦਾ ਪੰਜ ਕੁ ਲੱਖ ਰੁਪਏ ਡਿਮਾਂਡ ਕਰਦੇ ਆ, ਥ੍ਰੀ ਸਪੀਡ 'ਚ ਹੈ ਜੀ ਇਹ।
ਪੰਜ ਲੱਖ ਡਿਮਾਂਡ ਆ, ਥ੍ਰੀ ਸਪੀਡ ਦੇ ਵਿੱਚ ਆ ਤੇ ਠੀਕ ਹੈ ਜੀ, ਟਾਇਰ ਨਵੇਂ ਨੇ ਹਨਾ ਜੀ।
ਥ੍ਰੀ ਸਪੀਡ ਦਾ ਇੱਕੀ ਬਾਈ ਮਾਡਲ ਹੈ। ਹਾਂਜੀ ਹਾਂ।
ਤੇ ਉਸ ਤੋਂ ਬਾਅਦ ਆ ਗਿਆ ਜੀ ਸੌਰੀ ਸੋਨਾਲੀਕਾ ਸੱਠ ਦਾ ਫੋਰ ਬਾਈ ਫੋਰ ਸਿਕੰਦਰ, ਤੇ ਇਹ ਕਿੰਨਾ ਮਾਡਲ ਆ ਜੀ?
ਹਾਂਜੀ, ਇਹ ਤੇਈ ਮਾਡਲ ਹੈ ਜੀ।
ਤੇਈ ਮਾਡਲ।
ਹਾਂਜੀ,
ਤੇ ਗੱਲ ਕਰੀਏ ਇਹਦੇ ਰੇਟ ਦੀ ਜੀ,
ਇਹਦੀ ਡਿਮਾਂਡ ਹੈ ਜੀ ਸੱਤ ਲੱਖ ਪੰਤਾਲੀ ਹਜ਼ਾਰ ਰੁਪਈਆ।
ਸੱਤ ਲੱਖ ਤੇ ਪੰਤਾਲੀ ਹਜ਼ਾਰ।
ਪੰਤਾਲੀ ਹਜ਼ਾਰ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਆ ਗਿਆ ਸਵਰਾਜ, ਤੇ ਇਹ ਮਾਡਲ ਕਿੰਨਾ ਜੀ?
ਸਵਰਾਜ ਹੈਗਾ ਜੀ ਬਾਈ ਮਾਡਲ ਹੈ, ਬਾਰ੍ਹਵੇਂ ਮਹੀਨੇ ਦਾ ਬਾਈ ਦੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂ, ਪੰਜਾਬ ਨੰਬਰ ਹੈ ਜੀ। ਤੇ ਵਧੀਆ ਸਾਫ ਸੁਥਰਾ ਟਰੈਕਟਰ, ਹਜ਼ਾਰ ਘੰਟਾ ਚੱਲਿਆ, ਓਰੀਜਨਲ ਟਾਇਰ ਟੂਰ ਨਾਲ ਦੇ ਨੇ ਇਹਦੇ।
ਲਓ ਜੀ ਵੀਰੋ, ਤੁਹਾਡੀ ਰੀਝ ਹੁੰਦੀ ਹੈ ਵੀ ਸਵਰਾਜ ਪੂਰਾ ਸੋਹਣਾ ਟਰੈਕਟਰ ਲੈ ਕੇ ਆਓ, ਪੂਰਾ ਸੋਹਣਾ ਟਰੈਕਟਰ ਆ। ਤੇ ਕਿੰਨੇ ਦਾ ਮਿਲ ਜੂਗਾ ਜੀ ਇਹ?
ਇਹ ਸੱਤ ਲੱਖ ਡਿਮਾਂਡ ਹੈ ਜੀ ਇਹਦੀ, ਬਾਕੀ ਮਾਨਤਾਨ ਮਾੜਾ ਮੋਟਾ ਕਰ ਦਾਂਗੇ।
ਲਓ ਜੀ, ਮਾਨਤਾਨ ਹੋ ਜੂਗਾ, ਸੱਤ ਲੱਖ ਰੁਪਇਆ ਡਿਮਾਂਡ ਆ।
ਹਾਂਜੀ,
ਉਸ ਤੋਂ ਬਾਅਦ ਹੈਗਾ ਇੰਡੋ ਫਾਰਮ, ਤੇ ਇਹਦੀ ਕੀ ਗੱਲਬਾਤ ਹੈ ਜੀ?
ਇਹ ਤੀਹ ਅੜਤਾਲੀ ਐਂਡੋਫਾਰਮ ਤਿੰਨ ਸਿਲੰਡਰ ਦੇ ਵਿੱਚ ਹੁੰਦਾ ਜੀ, ਡਬਲ ਕਲੱਚ, ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ ਦੇ ਵਿੱਚ ਹੈ, ਹਰਿਆਣਾ ਨੰਬਰ ਹੈ ਜੀ ਇਹਦਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕੀ ਰੇਟ ਹੈ ਜੀ ਇਹਦੇ?
ਰੇਟ ਹੈ ਤਿੰਨ ਲੱਖ ਪੈਂਤੀ ਹਜ਼ਾਰ, ਉੱਨੀ ਵੀਹ ਮਾਡਲ ਹੈ ਜੀ ਇਹ।
ਉੱਨੀ ਵੀਹ ਮਾਡਲ ਆ।
ਹਾਂਜੀ ਹਾਂਜੀ, ਛੋਟੇ ਕੰਮ ਵਾਸਤੇ ਬਹੁਤ ਵਧੀਆ ਰੇਟਰ, ਰਿਵਰਸ ਸਪੀਡ 'ਚ ਹੁੰਦਾ ਜੀ।
ਲੈ ਜਾ, ਕਿਉਂ ਚੱਲੀ ਜਾਂਦਾ?
ਨਹੀਂ ਨਹੀਂ, ਵੈਸੇ ਮੌਸਮ ਦੇ ਹਿਸਾਬ ਨਾਲ ਹੋ ਜਾਂਦਾ ਜੀ ਆ, ਮੰਨ ਲਓ ਠੰਡ।
ਠੰਡ ਠੰਡ ਮੰਨ ਗਿਆ।
ਹਾਂਜੀ ਹਾਂਜੀ ਹਾਂ, ਹੋ ਜਾਂਦਾ, ਕਿਉਂ ਬਾਹਰ ਅੰਦਰ ਤੁਰੇ ਫਿਰਦੇ ਮਾੜਾ ਮੋਟਾ ਹੋ ਜਾਂਦਾ ਜੀ।
ਲਓ ਜੀ, ਬਾਈ ਨੂੰ ਸਪੋਰਟ ਕਰੋ, ਬਾਈ ਠੰਡ ਮੰਨ ਗਿਆ ਕਿ ਕੋਈ ਟਰੈਕਟਰ ਧੱਕੇ ਨਾਲ ਘੱਟ ਘੁੱਟ ਰੇਟ ਚ ਲੈ ਗਿਆ, ਇਹੋ ਜਿਹੀ ਗੱਲ ਤਾਂ ਨਹੀਂ?
ਨਹੀਂ ਨਹੀਂ, ਨਾ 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 ਬਾਈ, ਕੋਈ ਇੱਦਾਂ ਦੀ ਨਹੀਂ ਗੱਲ। ਨਹੀਂ ਨਹੀਂ ਨਹੀਂ, ਵਧੀਆ ਚੱਲੀ ਜਾਂਦਾ ਕੰਮ, ਉਹ ਨਹੀਂ ਚੱਕਰ ਕੋਈ।
ਲਓ ਜੀ, ਤੇ ਇਹਦੀ ਗੱਲਬਾਤ ਕੀ ਆ?
ਇਹ ਦੋ ਹਜ਼ਾਰ ਚੌਵੀ ਮਾਡਲ ਹੈ ਜੀ ਤੇ ਸੀ ਆਰ ਡੀ ਮਾਡਲ ਹੈ ਇਹ, ਜੋ ਹੁਣ ਨਵੇਂ ਆ ਰਹੇ ਟਰੈਕਟਰ ਜੀ, ਸੱਠ ਐਚ ਪੀ ਦੇ ਵਿੱਚ, ਪੰਜਾਬ ਨੰਬਰ ਹੈ, ਫਸਟ ਓਨਰ ਹੈ ਜੀ ਟਰੈਕਟਰ ਇਹ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਲੈ ਬਾਈ ਫਿਰ ਗੁਰੀ ਇਹਦਾ ਰੇਟ ਇੱਕੋ ਇੱਕ ਖਿੱਚ ਕੇ ਜੇ ਦੇ ਦੇ।
ਖਿੱਚ ਕੇ ਇਹਦਾ ਰੇਟ ਹੈ ਜੀ ਸੱਤ ਲੱਖ ਚਾਲੀ ਹਜ਼ਾਰ ਰੁਪਈਆ।
ਲਓ ਜੀ, ਸੱਤ ਲੱਖ ਦੇ ਚਾਲੀ ਹਜ਼ਾਰ ਚ ਸੀ ਆਰ ਡੀ ਜਿਹੜੇ ਨਵੇਂ ਆਉਂਦੇ ਨੇ ਉਹ ਲੈ ਜਾਓ। ਇੱਕ ਨੰਬਰ ਟਰੈਕਟਰ ਆ, ਏਜੰਸੀ ਦੇ ਵਿੱਚ ਜਾਣ ਦੀ ਲੋੜ ਨਹੀਂ ਹੈ ਨਾ ਵੀਰੇ?
ਬਿਲਕੁਲ ਹਾਂਜੀ, ਇਹ ਫਾਇਦਾ ਹੋ ਜਾਊਗਾ ਜੀ, ਬੰਦਾ ਕੇਰਾਂ ਜ਼ਰੂਰ ਸੋਚੇ ਇਹਦੇ ਬਾਰੇ।
ਬਿਲਕੁਲ ਫਾਇਦਾ ਫੁੱਲ ਹੋ ਜਾਊਗਾ।
ਹਾਂਜੀ ਬਾਈ। ਹਾਂਜੀ,
ਤੇ ਉਸ ਤੋਂ ਬਾਅਦ ਆ ਗਿਆ ਪ੍ਰੀਤ ਵੀਹ ਮਾਡਲ।
ਪ੍ਰੀਤ ਵੀਹ ਮਾਡਲ ਹੈ ਜੀ।
ਕੀ ਕੰਡੀਸ਼ਨ ਆ ਬਾਈ ਗੁਰੀ ਇਹਦੀ?
ਇਹ ਓਰੀਜਨਲ ਟਰੈਕਟਰ ਜੀ ਸਾਰਾ, ਪੈਂਹਠ ਸੱਤਰ ਕੁ ਪੈਸੇ ਟਾਇਰ ਹੈ ਜੀ ਨਾਲ ਦੇ ਟਰੈਕਟਰ ਨੂੰ, ਨਾਲ ਦੀ ਨਾਲ ਦੇ।
ਠੀਕ, ਨਾਲ ਦੇ ਟਾਇਰ ਨੇ ਜੀ। ਤੇ ਰੇਟ ਕਿੰਨਾ ਰਹਿ ਜੂ ਇਹਦਾ ਜੀ?
ਰੇਟ ਇਹਦਾ ਜੀ ਸਵਾ ਕੁ ਚਾਰ ਲੱਖ ਰੁਪਇਆ ਡਿਮਾਂਡ ਕਰਦੇ ਹਾਂ, ਬਾਕੀ ਹੋ ਜਾਂਦਾ ਹੁੰਦਾ ਮੌਕੇ 'ਤੇ।
ਨਹੀਂ, ਮੌਕੇ ਤੇ ਰੇਟ ਹੋ ਜੂ ਵੀਰੇ, ਇੱਕ ਰੇਟ ਡਿਮਾਂਡ ਹੁੰਦੀ ਹੈ, ਜਦੋਂ ਤੁਸੀਂ ਟਰੈਕਟਰ ਲੈਣ ਆਉਂਗੇ ਉਹੋ ਜਿਹਾ ਹੋ ਜੂਗਾ।
ਹਾਂਜੀ ਹਾਂ, ਕੋਈ ਲਖੀਰਬਾਜੀ ਨਹੀਂ ਹੁੰਦੀ ਵੀ ਜਿੰਨੇ ਮੰਗ ਲਿਆ ਆਪਾਂ ਉਨੇ ਲੈਣੇ ਨੇ, ਹਰੇਕ ਨੂੰ ਤਕਰੀਬਨ ਇਹ ਗੱਲ ਦਾ ਪਤਾ ਹੀ ਹੁੰਦਾ ਜੀ ਵੀਰੇ, ਥੋੜ੍ਹਾ ਬਹੁਤਾ ਹੋ ਜਾਂਦਾ ਜੀ।
ਬਾਕੀ ਤੁਹਾਡਾ ਬਿਲ ਬਿਲਕੁਲ ਜੀ, ਹਾਂਜੀ, ਬਾਕੀ
ਇਹ ਵੀ ਨਹੀਂ ਗੱਲ ਵੀ ਕੋਈ ਵਾਰ ਅਗਲਾ ਸੋਚਦਾ ਵੀ ਲੱਖ ਲੱਖ ਰੁਪਈਆ ਘੱਟ ਹੋ ਜਾਂਦਾ, ਇੱਦਾਂ ਦੀ ਨਹੀਂ ਗੱਲ ਹੁੰਦੀ।
ਨਹੀਂ ਨਹੀਂ, ਚਲੋ ਜਿਹੜਾ ਦਸਾਂ ਪੰਦਰਾਂ ਹੁੰਦਾ, ਹਾਂ ਉਹ ਹੋ ਜਾਂਦਾ ਹੁੰਦਾ।
ਕੋਈ ਜਿੰਨਾ ਕੁ ਮਾਰਜਨ ਆਉਂਦਾ ਦਸਾਂ ਵੀਹ ਉਹਨਾਂ ਕੁ ਹੋ ਜਾਂਦਾ।
ਤੇ ਬਾਕੀ ਤੁਹਾਡਾ ਜਿਹੜਾ ਕੋਈ ਸੈਕਿੰਡ ਹੈਂਡ ਪੁਰਾਣਾ ਟਰੈਕਟਰ ਆ ਤਾਂ ਉਹ ਜ਼ਰੂਰ ਵਿੱਚ ਲੈ ਆਇਓ, ਨਾਲ ਕੱਟਿਆ ਜਾਊਗਾ।
ਹਾਂਜੀ ਹਾਂਜੀ।
ਤੇ ਬਾਕੀ ਇਸ ਤੋਂ ਬਾਅਦ ਇਹਦੀ ਕੀ ਗੱਲਬਾਤ ਹੈ ਜੀ?
ਇਹ ਹੈ ਜੀ ਅਠਾਰਾਂ ਮਾਡਲ ਜੋਬੋ ਪੰਜ ਸੌ ਪਝੱਤਰ ਹੈ ਜੀ, ਥ੍ਰੀ ਸਪੀਡ ਦੇ ਵਿੱਚ ਆਉਂਦਾ, ਡਬਲ ਕਲੱਚ ਆਉਂਦਾ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕੀ ਇਹਦੀ ਡਿਮਾਂਡ ਆ?
ਡਿਮਾਂਡ ਇਹਦੀ ਚਾਰ ਲੱਖ ਪੈਂਤੀ ਹਜ਼ਾਰ ਰੁਪਏ ਜੀ।
ਠੀਕ ਹੈ ਜੀ, ਮੌਕੇ 'ਤੇ ਮਾਨਤਾਨ ਹੋ ਜਾਊਗਾ ਜੀ।
ਹਾਂਜੀ ਹਾਂਜੀ, ਮਾਨ ਤਾਨ ਥੋੜ੍ਹਾ ਬਹੁਤ ਹੋ ਜਾਂਦਾ ਜੀ, ਕੋਈ ਗੱਲ ਨਹੀਂ।
ਤੇ ਕਿਵੇਂ ਆ ਟਰੈਕਟਰ ਜਮਾ ਇੱਕ ਨੰਬਰ ਹੀ?
ਟਰੈਕਟਰ ਇੱਕ ਨੰਬਰ, ਚਲਾ ਕੇ ਬਾਹ ਕੇ ਤਸੱਲੀ ਕਰਕੇ ਪੈਸੇ ਭੇਜ ਦੇ ਬੰਦਾ, ਕੋਈ ਚੱਕਰ ਨਹੀਂ।
ਠੀਕ ਹੈ ਜੀ।
ਹਾਂਜੀ
ਲਓ ਜੀ, ਸੰਗਰੂਰ ਦਾ ਨੰਬਰ ਸੋਨਾਲੀਕਾ, ਤੇ ਮਾਡਲ ਕਿੰਨਾ ਜੀ?
ਹਾਂਜੀ। ਇਹ ਉੱਨੀ ਹੈ ਜੀ।
ਠੀਕ ਹੈ ਜੀ, ਉੱਨੀ ਮਾਡਲ ਆ, ਨੰਬਰ ਸੰਗਰੂਰ ਦਾ, ਫਸਟ ਓਨਰ ਹੈ ਜੀ, Punjab number.
ਹਾਂਜੀ ਹਾਂਜੀ ਹਾਂਜੀ। ਸੰਗਰੂਰ ਜੀ, ਫਸਟ ਓਨਰ ਜੀ।
ਲਓ ਜੀ, ਸੰਗਰੂਰ ਦਾ ਫਸਟ ਓਨਰ ਟਰੈਕਟਰ ਆ। ਤੇ ਰੇਟ ਕੀ ਰਹੂ ਜੀ?
ਇਹਦਾ ਪੰਜ ਪੰਤਾਲੀ ਜੀ।
ਪੰਜ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਇਹਦਾ ਰੇਟ ਆ, ਬਾਕੀ ਮੌਕੇ ਤੇ ਹੋ ਜੂ। ਚੇਂਜਰ ਗੇਅਰ ਚ ਹੈ ਨਾ ਜੀ?
ਚੇਂਜਰ ਗੇਅਰ ਬਾਲ ਟਰੈਕ।
ਠੀਕ ਹੈ ਜੀ। ਉਸ ਤੋਂ ਬਾਅਦ ਫੇਰ ਆ ਗਿਆ ਜੀ Jhondear ਤਰਵੰਜਾ ਦਸ। ਤੇ ਕੀ ਗੱਲਬਾਤ ਆ ਮਾਡਲ ਜੀ?
ਮਾਡਲ ਹੈਗਾ ਜੀ ਅਠਾਰਾਂ ਉੱਨੀ ਮਾਡਲ ਹੈ ਜੀ।
ਅਠਾਰਾਂ ਉੱਨੀ ਮਾਡਲ ਆ,
ਹਾਂਜੀ, ਟੌਪ ਮਾਡਲ ਆ, full top model.
Full top model ਦੇ ਵਿੱਚ ਆ ਗਿਆ ਵੀਰੋ ਇਹ। ਤੇ ਰੇਟ ਇਹਦਾ ਜੀ?
ਹਾਂਜੀ, ਰੇਟ ਇਹਦਾ ਛੇ ਚਾਲੀ ਹੈ ਜੀ।
ਠੀਕ ਹੈ ਜੀ। ਇਹ ਟੌਪ ਦੇ ਵਿੱਚ ਕੀ ਕੀ ਆ ਜਾਂਦਾ? ਇੱਕ ਤਾਂ ਰਿਵਰਸ ਪੀਟੀ।
ਡਬਲ Distributor, reverse P T O ਆ ਜਾਂਦੀ, ਖੁੱਲ੍ਹਾ ਹਿੱਸਾ ਆ ਜਾਂਦਾ ਫੁੱਲ ਟੌਪ ਮਾਡਲ 'ਚ।
ਠੀਕ ਹੈ ਜੀ।
ਹਾਂਜੀ
ਲਓ ਜੀ, ਆਹ ਆਹ ਨਿਸ਼ਾਨੀਆਂ ਦੱਸਤੀਆਂ ਤੁਹਾਨੂੰ ਗੁਰੀ ਬਾਈ ਨੇ। ਜੇ ਤੁਸੀਂ ਚੀਜ਼ ਲੈਣ ਜਾਂਦੇ ਹੋ, ਇਹ ਚੀਜ਼ਾਂ ਦੀ ਵੀ ਗੌਰ ਕਰ ਲਿਆ ਕਰੋ ਵੀਰੇ, ਖਾਸਾ ਰੇਟ ਦਾ ਫਰਕ ਪੈ ਜਾਂਦਾ ਹੈ ਨਾ।
ਹਾਂ ਹਾਂ ਕਈ ਫੰਕਸ਼ਨ ਹੁੰਦੇ ਜੀ, ਦੋ ਤਿੰਨ ਮਾਡਲ ਆਉਂਦੇ ਨੇ ਇਹ 'ਚ।
ਠੀਕ ਹੈ ਜੀ।
ਹਾਂਜੀ
ਤੇ ਉਸ ਤੋਂ ਬਾਅਦ ਆ ਗਿਆ ਸੱਤ ਸੌ ਪੰਜਾਹ ਸੋਨਾਲੀਕਾ ਜੀ। ਤੇ ਇਹ ਮਾਡਲ ਜੀ?
ਹਾਂਜੀ ਇਹ ਦੋ ਹਜ਼ਾਰ ਇੱਕੀ ਮਾਡਲ ਹੈ ਜੀ।
ਠੀਕ ਹੈ ਜੀ।
ਹਾਂਜੀ, ਅਤੇ ਪੰਜਾਬ ਦਾ ਨੰਬਰ ਹੈ, ਟਾਇਰ ਨਵੇਂ ਨੇ, ਥ੍ਰੀ ਸਪੀਡ ਦੇ ਵਿੱਚ, ਚੇਂਜਰ ਗੇਅਰ 'ਚ ਜੀ।
ਸਾਰੇ ਫੰਕਸ਼ਨ ਆ ਗਏ ਜੀ ਵੀ ਹੈ ਨਾ ਵੀਰੇ, ਨਵੇਂ ਟਾਇਰ ਨੇ ਹੈ ਨਾ ਬਾਈ।
ਸਾਰਾ ਫੁੱਲ ਟੌਪ ਮਾਡਲ, ਚੌਕੜਾ ਨਵਾਂ ਜਮਾ।
ਲਓ ਜੀ, ਚੌਕੜਾ ਨਵਾਂ ਤੇ ਰੇਟ
ਰੇਟ ਇਹਦਾ ਹੈਗਾ ਜੀ ਪੰਜ ਲੱਖ ਚਾਲੀ ਹਜ਼ਾਰ ਰੁਪਏ।
ਪੰਜ ਲੱਖ ਤੇ ਚਾਲੀ ਹਜ਼ਾਰ। ਉਸ ਤੋਂ ਬਾਅਦ ਆ ਗਿਆ ਫੇਰ ਮਹਿੰਦਰਾ ਛੇ ਸੌ ਪੰਜ ਜੀ। ਤੇ ਮਾਡਲ ਜੀ?
ਹਾਂਜੀ, ਇਹ ਮਾਡਲ ਹੈ ਜੀ ਦੋ ਹਜ਼ਾਰ ਇੱਕੀ।
ਠੀਕ ਹੈ ਜੀ।
ਹਾਂਜੀ,
ਤੇ ਰੇਟ ਕਿੰਨਾ ਰਹੂ ਜੀ ਇਹਦਾ?
ਰੇਟ ਇਹਦਾ ਹੈਗਾ ਜੀ ਛੇ ਲੱਖ ਚਾਲੀ ਹਜ਼ਾਰ ਰੁਪਏ।
ਛੇ ਲੱਖ ਚਾਲੀ ਹਜ਼ਾਰ ਰੁਪਈਆ ਤੇ ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂਜੀ, ਮਾਣ ਤਾਣ ਹੋ ਜੂਗੀ ਜੀ। ਹਾਂਜੀ, ਫਸਟ ਪਾਰਟੀ ਜੀ ਵੀ,
ਤੇ ਫਸਟ ਪਾਰਟੀ ਇਹ ਵੀ। ਲਓ ਜੀ, ਜ਼ਿਆਦਾ ਟਰੈਕਟਰ ਨੇ ਜਿਹੜੇ ਪਹਿਲੀ ਪਾਰਟੀ ਦੀ ਨੇ, ਬਾਕੀ ਤੁਸੀਂ ਕਾਲ ਤੇ ਫੋਨ ਨੰਬਰ ਚੱਲੀ ਜਾਂਦਾ, ਕੰਟੈਕਟ ਕਰ ਸਕਦੇ ਹੋ।
ਪਹਿਲੀ ਮਾਲਕਾਂ। ਹਾਂਜੀ। ਹੂੰ
ਪੰਤਾਲੀ ਦਾ ਫਾਰਮ ਟਰੈਕ, ਛੋਟੇ ਜਿਹੇ ਮੁੱਲ ਦਾ ਟਰੈਕਟਰ ਆ ਗਿਆ ਇਹ। ਤੇ ਇਹ ਮਾਡਲ ਕਿੰਨਾ ਜੀ?
ਹੂੰ ਇਹ ਦੋ ਹਜ਼ਾਰ ਚਾਰ ਮਾਡਲ ਹੈ ਜੀ।
ਕੀ ਕੀ ਖੂਬੀਆਂ ਨੇ ਇਹ 'ਚ?
ਖੂਬੀਆਂ ਤਾਂ ਇਹ ਡਬਲ ਕਲੱਚ ਹੈ ਜੀ, ਅਤੇ ਚਲਾਈ ਦਾ ਠੀਕ ਹੈ ਮਾਡਲ ਦੇ ਹਿਸਾਬ ਨਾਲ ਵਿਚਾਰਾ ਜਿਵੇਂ।
ਠੀਕ ਹੈ ਜੀ। ਹਾਂਜੀ, ਜੇ ਜਿੰਨਾ ਮਾਡਲ ਆ ਉਹੋ ਜਿਹਾ ਰੇਟ ਆ।
ਹਾਂ ਹਾਂ ਉਸ ਹਿਸਾਬ ਨਾਲ ਹਾਂਜੀ ਵਧੀਆ ਰੇਟਰ ਅਤੇ ਟਾਇਰ ਮੰਨ ਲਓ ਤੀਹ ਡਬਲ ਕਲੱਚ।
ਬਿਲਕੁਲ ਡਬਲ ਕਲੱਚ ਸਹੀ ਹੈ।
ਹਾਂਜੀ ਹਾਂਜੀ
ਆਹ ਬਹੁਤ ਵਧੀਆ ਖੂਬੀ ਹੈ ਵੀਰੇ, ਡਬਲ ਕਲੱਚ ਆ ਤੇ ਰੇਟ ਛੋਟਾ ਜਿਹਾ।
ਹੂੰ ਹਾਂਜੀ, ਰੇਟ ਇਹਦਾ ਇੱਕ ਸੱਤਰ ਹੈ ਜੀ।
ਇਹਦਾ ਕੀ ਰੇਟ ਹੈ ਜੀ? ਇੱਕ ਲੱਖ ਤੇ ਸੱਤਰ ਹਜ਼ਾਰ ਇਹਦਾ ਰੇਟ ਆ ਤੇ ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂਜੀ
ਤੇ ਪਿੰਡ ਭੱਠਲਾਂ ਬਾਈ ਗੁਰੀ ਕੋਲੇ ਪਹੁੰਚ ਜਿਓ।
ਹਾਂਜੀ
ਤੇ ਇੱਕ ਹੋਰ ਰਹਿੰਦਾ ਨਗੀਨਾ ਜਿਹੜਾ ਹੁਣੀ ਆਇਆ ਗਾ, ਜਿਹੜਾ ਮਤਲਬ ਕਿ ਅੱਜ ਹੀ ਆਇਆ, ਬਾਈ ਨੇ ਪਾਣੀ ਵੀ ਨਹੀਂ ਮਾਰਿਆ।
ਹਾਂਜੀ
ਤੇ ਇਹਦਾ ਕੀ ਗੱਲਬਾਤ ਆ ਜੀ?
ਇਹ ਨੋਵੋ ਹੈ ਜੀ ਛੇ ਸੌ ਪੰਜ, ਆਪਣਾ ਬਾਈ ਮਾਡਲ 'ਚ ਆ ਗਿਆ ਜੀ। ਇਹ ਇਹ ਟਰੈਕਟਰ ਹੁਣੀ ਆਇਆ ਜੀ, ਅਤੇ ਕੰਡੀਸ਼ਨ ਦਾ ਸਾਰਾ ਏ ਟੂ ਜ਼ੈਡ ਓਰੀਜਨਲ ਹੈ, ਅਤੇ ਟਾਇਰ ਟੂਰ ਸਾਰਾ ਕੁਛ ਚੈੱਕ ਕਰ ਸਕਦੇ, ਨੱਬੇ ਪੈਸੇ ਪਏ ਕੰਡੀਸ਼ਨ ਦਾ ਸਾਰਾ ਟਰੈਕਟਰ ਜੀ ਨਾਲ ਦੇ ਨੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਬਿਲਕੁਲ।
ਅਤੇ ਦੋ ਹਜ਼ਾਰ ਬਾਈ ਮਾਡਲ ਹੈ, ਚੇਂਜਰ ਗੇਅਰ, ਪੰਜਾਬ ਨੰਬਰ ਹੈ ਜੀ ਇਹ।
ਠੀਕ ਹੈ ਜੀ। ਤੇ ਕੀ ਰੇਟ ਰਹੀ ਜੀ?
ਹਾਂਜੀ ਹਾਂਜੀ ਸਾਢੇ ਛੇ ਲੱਖ ਰੁਪਈਏ ਜੀ।
ਸਾਢੇ ਛੇ ਲੱਖ ਰੁਪਏ ਦਾ ਇਹ ਟਰੈਕਟਰ ਮਿਲ ਜੂਗਾ ਵੀਰੇ ਤੁਹਾਨੂੰ।
ਹਾਂਜੀ ਹਾਂਜੀ
ਤੇ ਇੱਕ ਵਾਰੀ ਵੀਰੇ ਆਪਣੀ ਲੋਕੇਸ਼ਨ ਦੱਸ ਦੇ ਗੁਰੀ, ਆਪਾਂ ਜਿੱਥੇ ਖੜੇ ਹਾਂ।
ਲੋਕੇਸ਼ਨ ਆ ਜੀ ਆਪਣਾ ਪਿੰਡ ਭੱਠਲਾ, ਜ਼ਿਲ੍ਹਾ ਬਰਨਾਲਾ, ਅਤੇ ਨੇੜੇ ਧਨੌਲਾ ਮੰਡੀ ਪੈ ਜਾਂਦਾ ਜੀ ਆਪਾਂ ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂ,
ਤੇ ਬਾਕੀ ਫੋਨ ਜੇ ਤੁਹਾਨੂੰ ਕੋਈ ਵੀਰਾ ਲਾਉਂਦਾ ਹਨਾ ਵਿੱਚ, ਉਹ ਦੱਸ ਦਿਓ ਵੀ ਕਿਹੜਾ ਟਰੈਕਟਰ ਕੱਟਿਆ ਜਾਊ ਕਿਹੜਾ ਨਹੀਂ।
ਟਰੈਕਟਰ ਬਾਈ ਹਰੇਕ ਤਰ੍ਹਾਂ ਦੀ ਕੱਟਿਆ ਜਾਊ, ਮ ਜੋ ਮੰਨ ਲਓ ਜਿਹੋ ਜਿਹਾ ਰੇਟ ਮਾਰਕੀਟ ਦਾ, ਉਹੋ ਜਿਹੇ ਰੇਟ ਦੇ ਵਿੱਚ ਕੱਟ ਲਾਂਗੇ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਜੀ, ਜਿਹੜਾ ਵੀ ਤੁਸੀਂ ਟਰੈਕਟਰ ਕਟਵਾਉਣਾ ਤਾਂ ਫੋਨ ਨੰਬਰ ਬਾਈ ਦਾ ਚੱਲੀ ਜਾਂਦਾ। ਬਸ ਬੇਨਤੀ ਇਹ ਆ, ਫੋਨ ਉਹੀ ਬਾਈ ਲਾਇਆ ਕਰੋ ਜਿਹਨੇ ਹਨਾ ਆਪਣੀ ਚੀਜ਼।
ਹਾਂ ਹਾਂ ਬਾਕੀ ਵੀਡੀਓ ਦੇ ਵਿੱਚ ਦੱਸੀ ਨਹੀਂ ਜੀ ਆਪਣੇ ਡਿਟੇਲਾਂ, ਪਹਿਲਾਂ ਵੀਡੀਓ ਨੂੰ ਗੌਰ ਨਾਲ ਸੁਣ ਕੇ ਅਤੇ ਬਾਕੀ ਲਾ ਸਕਦੇ ਫੋਨ, ਕੋਈ ਗੱਲ ਨਹੀਂ।
ਬਿਲਕੁਲ ਹਾਂਜੀ, ਡਿਟੇਲ ਵੀਡੀਓ ਦੇਖ ਲਿਆ ਕਰੋ ਗੌਰ ਨਾਲ। ਹਾਂਜੀ ਹਾਂ, ਵਿੱਚ ਬਾਈ ਹਾਂਜੀ ਹਾਂ, ਫੋਨ ਜਦੋਂ ਮਰਜ਼ੀ ਲਾਇਓ।
ਹਾਂਜੀ ਹਾਂਜੀ
ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਕਰ ਦਿਓ ਸ਼ੇਅਰ, YouTube channel ਨੂੰ ਕਰ ਲਿਓ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ।
ਧੰਨਵਾਦ। ਠੀਕ।